ਸਤਿ ਸ਼੍ਰੀ ਅਕਾਲ ਜੀ, welcome to Sadgi Creation online boutique channel. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਦੇਖਦੇ ਰਹੋ ਆਪਣੀ ਵੀਡੀਓਜ਼। ਅੱਜ ਤੁਹਾਡੇ ਲਈ ਅਸੀਂ ਬਹੁਤ ਹੀ ਸੋਹਣੇ ਪ੍ਰਿੰਟ ਵਾਲੇ ਸੂਟਸ ਲੈ ਕੇ ਆਏ ਹੈਗੇ ਆ। ਇਹ ਸੂਟਸ ਦਾ ਪ੍ਰਾਈਸ ਜਿਹੜਾ ਹੈਗਾ ਬਹੁਤ ਹੀ ਨਾਰਮਲ ਰਹਿਣ ਵਾਲਾ ਹੈਗਾ ਗਾ ਤੇ ਬਹੁਤ ਹੀ ਸੋਹਣੇ ਪ੍ਰਿੰਟ ਆ। ਜਿਵੇਂ ਤੁਹਾਨੂੰ ਪਤਾ ਕਿ ਗਰਮੀ ਦਾ ਸੀਜ਼ਨ ਹੈਗਾ ਗਾ, ਤਾਂ ਗਰਮੀ ਦੇ ਸੀਜ਼ਨ ਦੇ ਵਿੱਚ ਆਪਾਂ ਨੂੰ ਪ੍ਰਿੰਟ ਦੇ ਵਿੱਚ ਸੂਟ ਚਾਹੀਦੇ ਹੁੰਦੇ ਨੇ ਨਾਰਮਲ ਰੇਂਜ ਰੂਟੀਨ 'ਚ ਪਾਉਣ ਲਈ। ਇਹ ਸੂਟ ਦਾ ਪ੍ਰਾਈਸ ਹੈਗਾ ਜੀ ਪੰਜ ਸੌ ਪੰਜਾਹ, ਸਾਢੇ ਪੰਜ ਸੌ ਦੀ ਰੇਂਜ। ਬਹੁਤ ਸੋਹਣੇ ਸੋਹਣੇ ਪ੍ਰਿੰਟ ਤੁਹਾਨੂੰ ਦਿਖਾਵਾਂਗੇ। ਤੁਸੀਂ ਵਿਦ ਸਲਵਾਰ ਆਲ ਓਵਰ ਜੇ ਸੂਟ ਤੁਸੀਂ ਲੈਣੇ ਹੈਗੇ ਹੋ ਤਾਂ ਜਿਹਦਾ ਪ੍ਰਾਈਸ ਰਹੇਗਾ ਪੰਜ ਸੌ ਪੰਜਾਹ, ਔਰ ਜੇ ਤੁਸੀਂ ਸਲਵਾਰ ਇੱਦਾਂ ਨਾਲ ਸਲਵਾਰ ਕੰਟਰਾਸਟ ਦੇ ਵਿੱਚ ਲੈਣੀ ਹੈ, ਕਰੀਮ ਜਾਂ ਵਾਈਟ ਲੈਣੀ ਹੈ, ਜੋ ਵੀ ਉਹਦੇ ਨਾਲ ਸੂਟ ਕਰਦੀ ਹੈਗੀ ਆ, ਤਾਂ ਇਹਦਾ ਪ੍ਰਾਈਸ ਰਹੇਗਾ ਜੀ ਅੱਠ ਸੌ ਪੰਜਾਹ, ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਇਹ ਸੂਟ ਹੋਏਗਾ। ਸਲਵਾਰਾਂ ਸਾਡੇ ਕੋਲ ਕਾਫੀ ਡਿਜ਼ਾਈਨ ਦੇ ਵਿੱਚ ਹੈਗੀਆਂ ਨੇ, ਜਿਵੇਂ ਤੁਹਾਨੂੰ ਮੈਂ ਇੱਕ ਵਾਈਟ ਦਿਖਾਈ ਔਰ ਇੱਕ ਕਰੀਮ ਸਲਵਾਰ ਦਿਖਾਈ ਹੈਗੀ ਹੈ। ਇਹ ਆਪਣਾ ਪਹਿਲਾ ਪ੍ਰਿੰਟ ਹੈਗਾ ਤੇ ਅਗਲੇ ਪ੍ਰਿੰਟ ਤੇ ਹੁਣ ਆਪਾਂ ਚੱਲਦੇ ਹੈਗੇ ਆਂਗੇ। ਬਹੁਤ ਹੀ ਸੋਹਣੇ ਸੋਹਣੇ ਸਾਰੇ ਪ੍ਰਿੰਟ ਹੈਗੇ ਨੇ। ਇਹ ਵੀ ਪ੍ਰਿੰਟ ਬਹੁਤ ਹੀ ਪਿਆਰਾ ਪ੍ਰਿੰਟ ਹੈ, ਦੇਖੋ ਕਿੰਨਾ ਸੋਹਣਾ ਕਲਰ ਹੈਗਾ ਇਹ। ਇਹ ਸੂਟ ਦਾ ਪ੍ਰਾਈਸ ਵੀ ਜਿਹੜਾ ਹੈਗਾ ਜੀ ਉਹ ਪੰਜ ਸੌ ਪੰਜਾਹ ਹੈਗਾ ਗਾ। ਇਹਦੇ ਨਾਲ ਆਪਾਂ ਵਾਈਟ ਸਲਵਾਰ ਨੂੰ ਮੈਚ ਕਰ ਸਕਦੇ ਹੈਗੇ ਆ, ਇਹਦੇ 'ਚ ਵਾਈਟ ਹੈਗਾ, ਤੁਸੀਂ ਵਾਈਟ ਸਲਵਾਰ ਨਾਲ ਲੈਣਾ ਤਾਂ ਅੱਠ ਸੌ ਪੰਜਾਹ ਦਾ ਪ੍ਰਾਈਸ ਹੋਏਗਾ, ਵੈਸੇ ਪੰਜ ਸੌ ਪੰਜਾਹ ਹੈਗਾ। ਪਰ ਕਈ ਵਾਰੀ ਕੀ ਹੁੰਦਾ ਕਿ ਆਪਣੇ ਕੋਲੇ ਸਲਵਾਰਾਂ ਹੁੰਦੀਆਂ ਵੀ ਹੈਗੀਆਂ ਘਰ ਵਿੱਚ, ਤੁਸੀਂ ਉਹਨਾਂ ਨਾਲ ਵੀ ਵੀਅਰ ਕਰ ਸਕਦੇ ਹੋ, ਉਹਨੂੰ ਆਲ ਓਵਰ ਵੀ ਬਣਾ ਸਕਦੇ ਹੋ। ਇੱਕ ਵਾਰ ਫਿਰ ਦੇਖੋ ਪ੍ਰਿੰਟ ਕਿੰਨਾ ਸੋਹਣਾ ਹੈਗਾ। ਹੁਣ ਆਪਾਂ ਚੱਲਦੇ ਹੈਗੇ ਹਾਂ ਅਗਲੇ ਪ੍ਰਿੰਟ ਦੇ ਉੱਪਰ। ਅਗਲਾ ਪ੍ਰਿੰਟ ਵੀ ਬਹੁਤ ਸੋਹਣਾ, ਛੋਟੀ ਛੋਟੀ ਬੂਟੀ ਦੇ ਵਿੱਚ ਤੇ ਕਲਰ ਬਹੁਤ ਸੋਹਣਾ ਹੈਗਾ ਗਾ। ਇਹਦੇ ਨਾਲ ਵੀ ਵਾਈਟ ਸਲਵਾਰ ਤੁਸੀਂ ਨਾਲ ਵੀਅਰ ਕਰ ਸਕਦੇ ਹੈਗੇ ਹੋਗੇ, ਆਲ ਓਵਰ ਵੀ ਵੀਅਰ ਕੀਤਾ ਜਾ ਸਕਦਾ ਹੈ। ਪ੍ਰਾਈਸ ਇਹਨਾਂ ਦੇ ਸਾਰਿਆਂ ਦੇ ਸੇਮ ਰਹਿਣ ਵਾਲੇ ਨੇ। ਹੁਣ ਆਪਾਂ ਅਗਲਾ ਪ੍ਰਿੰਟ ਤੁਹਾਨੂੰ ਦਿਖਾਉਂਦੇ ਹੈਗੇ ਆਂਗੇ। ਅਗਲਾ ਪ੍ਰਿੰਟ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੈਗਾ ਜੀ। ਦੇਖੋ ਬਹੁਤ ਹੀ ਸੋਹਣਾ, ਮਤਲਬ ਜੋ ਕਲਰ ਜਿਹੜਾ ਇਹਦਾ ਨਾ ਹੀ ਤਾਂ ਮਹਿਰੂਨ ਆ ਨਾ ਹੀ ਰੈੱਡ ਹੈਗਾ, ਥੋੜ੍ਹਾ ਬਰਾਊਨਿਸ਼ ਜਿਹੀ ਟੋਨ ਦੇ ਵਿੱਚ ਜਮੈਟਰੀਕਲ ਪ੍ਰਿੰਟ ਬਣਿਆ ਹੋਇਆ ਹੈਗਾ। ਜੇ ਆਪਾਂ ਇਹਨੂੰ ਆਫ ਵਾਈਟ ਸਲਵਾਰ ਦੇ ਨਾਲ ਤੁਸੀਂ ਦੇਖੋ ਤਾਂ ਕਿੰਨਾ ਪਿਆਰੀ ਇਹਦੀ ਲੁੱਕ ਇਸ ਦੀ ਆਉਂਦੀ ਹੈਗੀ ਹੈਗੀ। ਇਹਨਾਂ 'ਚ ਤੁਸੀਂ ਕੋਈ ਵੀ ਸਲਵਾਰ ਇਹਦੇ ਨਾਲ ਮੈਚ ਕਰਕੇ ਲੈ ਸਕਦੇ ਹੈਗੇ ਹੋਗੇ। ਪ੍ਰਾਈਸ ਇਹਦਾ ਵੀ ਸੇਮ ਰਹਿਣ ਵਾਲਾ। ਹੁਣ ਆਪਾਂ ਨੈਕਸਟ ਪ੍ਰਿੰਟ ਤੇ ਚੱਲਦੇ ਹੈਗੇ ਹਾਂ। ਅਗਲਾ ਪ੍ਰਿੰਟ ਹੈਗਾ ਜੀ ਬਲੂ ਕਲਰ ਦੇ ਵਿੱਚ, ਇਹਦਾ ਵੀ ਸੇਮ ਪ੍ਰਾਈਸ ਹੈ, ਆਲ ਓਵਰ ਸੂਟ ਪੰਜ ਸੌ ਪੰਜਾਹ, ਪ੍ਰਾਈਸ ਸਾਰਿਆਂ ਦਾ ਸੇਮ ਰਹੇਗਾ। ਇਹਦੇ ਨਾਲ ਵੀ ਵਾਈਟ ਸਲਵਾਰ ਤੁਸੀਂ ਵੀਅਰ ਕਰ ਸਕਦੇ ਹੋ ਕਿਉਂਕਿ ਵਾਈਟ ਦੇ ਨਾਲ ਜਾਏਗਾ ਇਹ। ਕਿੰਨਾ ਪਿਆਰਾ ਲੱਗਦਾ ਦੇਖੋ। ਹੁਣ ਆਪਾਂ ਨੈਕਸਟ ਸੂਟ ਤੇ ਚੱਲਦੇ ਹੈਗੇ ਹਾਂ ਜੀ। ਨੈਕਸਟ ਸੂਟ ਸਾਡਾ ਬਹੁਤ ਹੀ ਸੋਹਣਾ ਫੈਬਰਿਕ ਹੈਗਾ ਇਹ। ਇਹਦਾ ਪ੍ਰਾਈਸ, ਇਹ ਸੂਟ ਦਾ ਪ੍ਰਾਈਸ ਜਿਹੜਾ ਹੈਗਾ ਜੀ ਇਹ ਆਪਾਂ ਨੂੰ ਛੇ ਸੌ ਦੀ ਰੇਂਜ 'ਚ। ਬਹੁਤ ਸੋਹਣਾ ਫੈਬਰਿਕ ਆ, ਸੌਫਟ, ਇਹਦੇ ਵਿੱਚ ਨਾ ਇੱਦਾਂ ਥੋੜ੍ਹਾ ਸੈਲਫ ਹੈਗਾ ਹੈਗਾ, ਤੁਸੀਂ ਦੇਖ ਹੀ ਰਹੇ ਹੋਵੋਗੇ। ਔਰ ਪ੍ਰਿੰਟ ਜਿਹੜਾ ਹੈਗਾ ਬਹੁਤ ਸੋਹਣਾ ਹੈਗਾ ਇਹਦਾ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਗਾ ਡਾਰਕ ਲਾਈਟ ਦਾ, ਔਰ ਸਪੈਸ਼ਲੀ ਫੈਬਰਿਕ ਬਹੁਤ ਹੀ ਵਧੀਆ, ਸਪੈਸ਼ਲੀ ਫੈਬਰਿਕ ਬਹੁਤ ਹੀ ਵਧੀਆ ਹੈਗਾ ਗਾ।
ਹਾਂਜੀ, ਹੁਣ ਅਗਲਾ ਤੁਹਾਨੂੰ ਦਿਖਾਉਂਦੇ ਹੈਗੇ ਆਂਗੇ। ਅਗਲਾ ਬਹੁਤ ਹੀ ਸੋਹਣਾ ਡਾਰਕ ਗਰਲਿਸ਼ ਪ੍ਰਿੰਟ, ਬਹੁਤ ਹੀ ਪਿਆਰਾ। ਸਮਰ ਦੇ ਵਿੱਚ ਇੱਦਾਂ ਦੇ ਕਲਰ ਨਾ ਬਹੁਤ ਸੋਹਣੇ ਲੱਗਦੇ ਹੈਗੇ ਨੇ ਵੀਅਰ ਕੀਤੇ ਹੋਏ। ਇਹ ਵੀ ਵਾਈਟ ਸਲਵਾਰ ਦੇ ਨਾਲ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੈਗੇ, ਕਿਉਂਕਿ ਕਰੀਮ ਦੇ ਨਾਲ ਵੀ ਜਾਏਗਾ ਔਰ ਵਾਈਟ ਦੇ ਨਾਲ ਵੀ ਜਾਏਗਾ। ਬਹੁਤ ਸੋਹਣਾ ਕਲਰਫੁਲ ਜਿਹਾ ਪ੍ਰਿੰਟ ਹੈਗਾ, ਸਪੈਸ਼ਲੀ ਮੈਨੂੰ ਬਹੁਤ ਅੱਛਾ ਲੱਗਿਆ ਇਹ ਪ੍ਰਿੰਟ ਇਹ ਔਰ ਫਸਟ ਵਾਲਾ ਯੈਲੋ। ਉਸ ਤੋਂ ਬਾਅਦ ਇਹ ਹੈਗਾ ਸਾਡੀ ਮਦਰਸ ਦੇ ਲਈ, ਬਹੁਤ ਹੀ ਸੋਹਣਾ ਇਹਦਾ ਕਲਰ ਹੈਗਾ ਗਾ। ਇਹ ਵੀ ਬਹੁਤ ਪਿਆਰਾ ਹੈਗਾ ਹੈਗਾ। ਇਹ ਮਦਰਸ ਦੇ ਲਈ ਸਪੈਸ਼ਲੀ ਬਹੁਤ ਹੀ ਸੋਹਣਾ ਕਲਰ, ਨਾ ਤਾਂ ਯੈਲੋ ਹੈ ਨਾ ਹੀ ਗ੍ਰੀਨ, ਯੈਲੋ ਐਂਡ ਗ੍ਰੀਨ the mix ਜਿਹਾ ਕਲਰ ਹੈਗਾ ਹੈਗਾ। ਇਹਦਾ ਵੀ ਪ੍ਰਾਈਸ ਸੇਮ ਰਹੇਗਾ, ਇਹਦਾ ਵੀ ਪ੍ਰਾਈਸ ਸੇਮ ਰਹੇਗਾ ਜੀ। ਜੇ ਦੇਖੀਏ ਤਾਂ ਆਪਾਂ ਕਰੀਮ ਸਲਵਾਰ ਦੇ ਨਾਲ ਵੀ ਇਹ ਬਹੁਤ ਪਿਆਰਾ ਲੱਗ ਰਿਹਾ, ਦੇਖੋ। ਹੁਣ ਆਪਾਂ ਨੈਕਸਟ ਸੂਟ 'ਤੇ ਚੱਲਦੇ ਹਾਂ ਜੀ। ਅਗਲਾ ਜਿਹੜਾ ਹੈਗਾ ਇਹ ਸਾਡਾ ਬੜਾ ਹੀ ਪਿਆਰਾ ਅਨੀਅਨ ਜਿਹਾ ਕਲਰ ਹੈ। ਇਹਦੇ ਵਿੱਚ ਵਾਈਟ ਬੂਟੀਜ਼, ਵਾਈਟ ਔਰ ਲਾਈਟ ਪਿੰਕ ਬੂਟੀਜ਼ ਨੇ। ਵਾਈਟ ਸਲਵਾਰ ਦੇ ਨਾਲ ਵੀ ਦੇਖੋ ਜਾ ਸਕਦਾ ਹੈਗਾ ਐਂਡ ਇੱਦਾਂ ਵੀ ਤੁਸੀਂ ਆਲ ਓਵਰ ਇਸ ਸੂਟ ਨੂੰ ਲੈ ਸਕਦੇ ਹੈਗੇ ਹੋ। ਸਮਰ ਦੇ ਲਈ ਬਹੁਤ ਹੀ ਸੋਫਟ ਫੈਬਰਿਕ ਹੈ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ, ਸੀ ਥਰੂ ਬਿਲਕੁਲ ਨਹੀਂ ਹੈਗੀ, ਬਿਲਕੁਲ ਵੀ ਪਾਉਣ ਦੇ ਵਿੱਚ ਸਾਨੂੰ ਪ੍ਰੋਬਲਮ ਨਹੀਂ ਆਏਗੀ ਔਰ ਬਹੁਤ ਹੀ ਜੈਨੂਅਨ ਪ੍ਰਾਈਸ ਨੇ, ਜਸਟ ਪੰਜ ਸੌ ਪੰਜਾਹ ਇਹਨਾਂ ਦਾ, ਸਾਢੇ ਪੰਜ ਸੌ ਇਹਨਾਂ ਦਾ ਪ੍ਰਾਈਸ ਰਹੇਗਾ। ਅਗਲਾ ਪ੍ਰਿੰਟ ਵੀ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ ਇਹ, ਬਹੁਤ ਹੀ ਪਿਆਰਾ ਕਲਰ, ਬਹੁਤ ਹੀ ਪਿਆਰਾ ਫੈਬਰਿਕ। ਦੇਖੋ ਵਾਈਟ ਦੇ ਨਾਲ ਇਹ ਵੀ ਬਹੁਤ ਹੀ ਪਿਆਰਾ ਲੱਗਦਾ ਹੈਗਾ ਹੈਗਾ। ਇਹ ਆਪਾਂ ਨੂੰ ਸੂਟ ਹੀ ਮਿਲੇਗਾ। ਦੇਖੋ, ਮਤਲਬ ਅਗਰ ਤੁਸੀਂ ਸ਼ਰਟਸ ਲੈਣੀ ਉਹ ਵੀ ਲੈ ਸਕਦੇ ਹੋ, ਬਟ ਜ਼ਿਆਦਾਤਰ ਕੀ ਹੁੰਦਾ ਹੈਗਾ ਕਿ ਕਸਟਮਰ ਇਕੱਲੀ ਸ਼ਰਟ ਦੀ ਡਿਮਾਂਡ ਕਰਦੇ ਹੈਗੇ ਨੇ। ਇਕੱਲੀ ਸ਼ਰਟ ਇਹਨਾਂ ਦੇ ਵਿੱਚ ਇੱਕ ਦੋ ਪੀਸ ਅਵੇਲੇਬਲ ਨੇ ਅਤੇ ਓਨਲੀ ਸ਼ਰਟ ਨਹੀਂ, ਪੂਰਾ ਸੂਟ ਹੀ ਤੁਹਾਨੂੰ ਜਾਂ ਤਾਂ ਮੈਚਿੰਗ ਸਲਵਾਰ ਦੇ ਨਾਲ ਹੋਏਗਾ ਤਾਂ ਜਾਂ ਫਿਰ ਆਲ ਓਵਰ ਹੋਏਗਾ ਜੀ। ਚਲੋ ਆਪਾਂ ਨੈਕਸਟ ਸੂਟ 'ਤੇ ਚੱਲਦੇ ਹੈਗੇ ਹਾਂ। ਅਗਲਾ ਜਿਹੜਾ ਹੈਗਾ ਪਿੰਕ ਦੇ ਵਿੱਚ, ਇਹ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣੇ ਫਲਾਵਰਸ ਨੇ, ਬਹੁਤ ਹੀ ਬਰੀਕ ਬਰੀਕ ਜਿਹੇ ਫਲਾਵਰਸ, ਬਹੁਤ ਹੀ ਪਿਆਰਾ ਪਿੰਕ ਕਲਰ ਹੈਗਾ ਗਾ। ਇਹ ਵੀ ਵਾਈਟ ਸਲਵਾਰ ਦੇ ਨਾਲ ਬਹੁਤ ਸੋਹਣੀ ਇਹਦੀ ਮੈਚਿੰਗ ਹੋ ਰਹੀ ਹੈਗੀ ਹੈ। ਹੁਣ ਅਸੀਂ ਨੈਕਸਟ ਤੁਹਾਨੂੰ ਲਾਸਟ ਪ੍ਰਿੰਟ ਦਿਖਾਣੇ ਹੈਗੇ ਆਂਗੇ ਬਲੂ ਦੇ ਵਿੱਚ। ਇਹ ਵੀ ਬਹੁਤ ਸੋਹਣਾ ਹੈਗਾ ਗਾ। ਇੱਦਾਂ ਫਲਾਵਰਸ ਨੇ ਜੀ ਇਹਦੇ। ਇਹ ਵਾਈਟ ਸਲਵਾਰ ਦੇ ਨਾਲ ਇਹ ਜਾਏਗਾ। ਦੇਖੋ, ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ, ਸਾਡੀ ਸਕਰੀਨ 'ਤੇ ਦਿੱਤੇ ਹੋਏ ਨੰਬਰ 'ਤੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੈਗੇ ਹੋ ਜੀ। ਸਾਡਾ ਨੰਬਰ ਹੈਗਾ ਗਾ ਅਠੱਤਰ ਸੈਂਤੀ ਅਠੱਤੀ ਤੇਈ ਸਤੱਤਰ। ਸੋ ਦੇਖਦੇ ਰਹੋ ਆਪਣੀ ਵੀਡੀਓਜ਼ ਔਰ ਮੇਰੀ ਭੈਣਾਂ ਨੂੰ ਰਿਕੁਐਸਟ, ਅੱਛੇ ਅੱਛੇ ਸੂਟਸ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ। Thank you ਜੀ, thank you so much.